ਵਰਕਿਆਂ ਉੱਤੇ ਆ ਜਾਵੇਂ ਤੂੰ, ਆ ਕੇ ਆਪੇ ਲਿਖ ਜਾਵੇਂ ਤੂੰ। ਮੇਰੇ ਲਈ ਤਾਂ ਜਿੱਤ ਤੋਂ ਵੱਧ ਕੇ ਹਰ ਜਾਵਾਂ ਮੈਂ, ਜਿੱਤ ਜਾਵੇਂ ਤੂੰ। ਕੁਝ ਨਾ ਹੋ ਕੇ ਸਭ ਕੁਝ ਹੋਣਾ, ਇਹੀ ਰਾਹਾਂ ਇਸ਼ਕ ਦੀਆਂ। ਆ ਜਾ ਰਲ ਮਿਲ ਆਪਾਂ ਹੋਈਏ, ਮਿਟ ਜਾਵਾਂ ਮੈਂ, ਮਿਟ ਜਾਵੇਂ ਤੂੰ। ਇਸ ਧਰਤੀ ਤੇ ਸਾਡੇ ਲਈ ਫਿਰ ਜਿਉਣਾ ਹੋਰ ਸੁਖਾਲਾ ਹੋ ਜੇ, ਜੇ ਪੌਣਾਂ ਦੀ ਚਾਦਰ ਬਣ ਕੇ ਚਾਰ ਚਫੇਰੇ ਵਿਛ ਜਾਵੇਂ ਤੂੰ। ਫਿਰ ਲੇਖਾਂ ਦੀ ਕਾਲਖ ਨੂੰ ਵੀ ਚਾਨਣੀਆਂ ਦਾ ਚਾਅ ਚੜ੍ਹਨਾ, ਫਿਰ ਲੇਖਾਂ ਦੀ ਕਾਲਖ ਨੂੰ ਵੀ ਚਾਨਣੀਆਂ ਦਾ ਚਾਅ ਚੜ੍ਹਨਾ, ਮੇਰੇ ਦਿਲ ਦੇ ਅੰਬਰ ਉੱਤੇ ਚੰਨ ਬਣ ਕੇ ਜੇ ਟਿਕ ਜਾਵੇਂ ਤੂੰ। ਦੁਨੀਆ ਉੱਤੇ ਸੱਤ ਅਜੂਬੇ, ਸੋਹਣੇ ਪਰਬਤ ਝੀਲਾਂ ਨਦੀਆਂ। ਦੁਨੀਆ ਉੱਤੇ ਸੱਤ ਅਜੂਬੇ, ਸੋਹਣੇ ਪਰਬਤ ਝੀਲਾਂ ਨਦੀਆਂ, ਫਿਰ ਤਾਂ ਸਭ ਕੁਝ ਫਿੱਕਾ ਹੋ ਜਾਏ, ਇੱਕ ਵਾਰੀ ਜੇ ਦਿਖ ਜਾਵੇਂ ਤੂੰ। ਸਦਕੇ ਤੇਰੀ ਦਾਦ ਸੁਨਹਿਰੀ, ਸਾਡੀ ਸ਼ਾਇਰੀ ਰਹੇ ਸਰਾਹੁੰਦੀ। ਸਦਕੇ ਤੇਰੀ ਦਾਦ ਸੁਨਹਿਰੀ, ਸਾਡੀ ਸ਼ਾਇਰੀ ਰਹੇ ਸਰਾਹੁੰਦੀ। ਕਾਸ਼ ਕਿਤੇ ਹੁਣ ਮੇਰੀਆਂ ਅੱਖੀਆਂ ਤੇ ਦਿਲ ਪੜ੍ਹਨਾ ਸਿੱਖ ਜਾਵੇਂ ਤੂੰ। ਕਾਸ਼ ਕਿਤੇ ਹੁਣ ਮੇਰੀਆਂ ਅੱਖੀਆਂ ਤੇ ਦਿਲ ਪੜ੍ਹਨਾ ਸਿੱਖ ਜਾਵੇਂ ਤੂੰ।